ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਆਪ ਸਭ ਦਾ ਦਾਸ ਤੇ YouTube channel music teacher ਤੇ ਬਹੁਤ-ਬਹੁਤ ਸਵਾਗਤ ਹੈ। ਉਮੀਦ ਕਰਦਾ ਕਿ ਆਪ ਸਭ ਚੜ੍ਹਦੀ ਕਲਾ 'ਚ ਹੋਵੋਗੇ। ਅੱਜ ਆਪਾਂ ਬਹੁਤ ਹੀ ਪਿਆਰੀ ਬੰਦਸ਼ ਜਿਹੜੀ ਹੈ ਭਾਈ ਸਾਹਿਬ ਭਾਈ ਨਿਰਮਲ ਸਿੰਘ ਜੀ ਖਾਲਸਾ ਦੀ ਗਾਇਨ ਕੀਤੀ ਹੋਈ, ਹਰ ਕੋ ਨਾਮ ਸਦਾ ਸੁਖਦਾਈ, ਜਾਂ ਕੋ ਸਿਮਰ ਅਜਾਮਲ ਉਧਰਿਓ ਗਨ ਕਾ ਹੂੰ ਗਤ ਪਾਈ। ਉਹ ਆਪਾਂ ਅੱਜ ਤਾਲ ਬੈ ਬੈਠਵਾਂ ਕਹਿਰਵਾਂ ਦੇ ਵਿੱਚ ਜਾਂ ਬੰਦ ਕਹਿਰਵਾਂ ਦੇ ਵਿੱਚ ਆਪਾਂ ਗਾਇਨ ਕਰਨੇ ਸਿੱਖਾਂਗੇ। ਮੈਂ ਪਹਿਲਾਂ ਵੀਰਾਂ ਦੇ ਸਕੇਲ ਸੀ ਸ਼ਾਰਪ ਤੋਂ ਗਾ ਰਿਹਾ ਅਤੇ ਫਿਰ ਉਸ ਤੋਂ ਬਾਅਦ ਭੈਣਾਂ ਦੇ ਸਕੇਲ ਚੌਥੇ ਕਾਲੇ ਤੋਂ ਜੀ ਸ਼ਾਰਪ ਤੋਂ ਮੈਂ ਗਾਣ ਦਾ ਤਰੀਕਾ ਦੱਸਾਂਗਾ। ਬੇਨਤੀ ਹੈ ਕਿ ਆਪ ਜੀ ਨੇ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਦੇਖਣਾ ਤਾਂ ਕਿ ਦੋਵੇਂ ਸਕੇਲ ਵੀਰ ਇੱਥੋਂ ਸਿੱਖ ਸਕਣ ਅਤੇ ਭੈਣਾਂ ਇੱਥੋਂ ਸਿੱਖ ਸਕਣ। ਆਪਾਂ ਸ਼ੁਰੂ ਕਰਦੇ ਹਾਂ ਜੀ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਜੇ ਆਪ ਜੀ ਨੂੰ ਵੀਡੀਓ ਪਸੰਦ ਆਵੇ। ਜਿਹੜੇ ਪਹਿਲੀ ਵਾਰ ਵੀਡੀਓ ਨੂੰ ਦੇਖ ਰਹੇ ਨੇ ਉਹਨਾਂ ਨੂੰ ਬੇਨਤੀ ਹੈ ਸਬਸਕ੍ਰਾਈਬ ਜ਼ਰੂਰ ਕਰਨਾ ਜੀ ਚੈਨਲ ਨੂੰ। ਆਓ ਜੀ ਆਪਾਂ ਸ਼ੁਰੂ ਕਰਦੇ ਹਾਂ। ਨਾਮ ਸਦਾ ਨਾਮ ਸਦਾ ਸੁਖਦਾਈ, ਹਰ ਕੋ ਨਾਮ ਸਦਾ ਸੁਖਦਾਈ, ਨਾਮ ਸਦਾ ਸੁਖਦਾਈ, ਹਰ ਕੋ ਨਾਮ ਸਦਾ ਸੁਖਦਾਈ। ਜਾ ਕੋ ਸਿਮਰ ਅਜਾਮਲ ਉਤਰਿਓ, ਜਾ ਕੋ ਸਿਮਰ ਅਜਾਮਲ ਉਤਰਿਓ, ਗਨ ਕਾ ਹੂੰ ਗਤ ਪਾਈ। ਨਾਮ ਸਦਾ ਨਾਮ ਸਦਾ ਸੁਖਦਾਈ, ਹਰ ਕੋ ਨਾਮ ਸਦਾ ਸੁਖਦਾਈ। ਪੰਚਾਲੀ ਕੋ ਰਾਜ ਸਭਾ ਮੈਂ ਰਾਮ ਨਾਮ ਸੁਧ ਆਈ।
ਪੰਚਾਲੀ ਕੋ ਰਾਜ ਸਭਾ ਮੈਂ ਰਾਮ ਨਾਮ ਸੁਭ ਆਈ, ਤਾ ਕੋ ਦੁਖ ਹਰਿਓ ਕਰੁਣਾ ਮੈਂ, ਤਾ ਕੋ ਦੁਖ ਹਰਿਓ ਕਰੁਣਾ ਮੈਂ, ਆਪਣੀ ਪੈਜ ਬਢਾਈ, ਆਪਣੀ ਪੈਜ ਬਢਾਈ। ਨਾਮ ਸਦਾ, ਨਾਮ ਸਦਾ ਸੁਖਦਾਈ ਹਰਿ ਕੋ, ਨਾਮ ਸਦਾ ਸੁਖਦਾਈ, ਨਾਮ ਸਦਾ ਸੁਖਦਾਈ ਹਰਿ ਕੋ, ਨਾਮ ਸਦਾ ਸੁਖਦਾਈ। ਆਓ ਜੀ ਆਪਾਂ ਇਹਨੂੰ ਸ਼ਬਦ ਨੂੰ ਸਿੱਖਦੇ ਹਾਂ ਹੁਣ। ਇਹ ਅਸਲ ਦੇ ਵਿੱਚ ਬੇਸਿਕਲੀ ਰਾਗ ਅਹੀਰੀ ਟੋਡੀ ਹੈ। ਰਾਗ ਅਹੀਰੀ ਟੋਡੀ ਦੀ ਮੈਂ ਪਹਿਲਾਂ ਹੀ ਵੀਡੀਓ ਪਾਈ ਸੀ, ਆਪ ਜੀ ਦੇਖ ਸਕਦੇ ਹੋ। ਰਾਗ ਅਹੀਰੀ ਟੋਡੀ ਦੇ ਵਿੱਚ ਰੇ ਗਾ ਕੋਮਲ ਲੱਗਦਾ ਹੈ, ਮਾ ਪਾ, ਉਸ ਤੋਂ ਬਾਅਦ ਧਾ ਸ਼ੁੱਧ ਲੱਗਦਾ ਹੈ, ਫਿਰ ਨੀ ਸ਼ੁੱਧ ਕੋਮਲ ਲੱਗਦੀ ਹੈ। ਰੇ ਗਾ ਤੇ ਨੀ ਕੋਮਲ ਲਗਾ ਕੇ ਇਹ ਰਾਗ ਗਾਇਨ ਕੀਤਾ ਜਾਂਦਾ। ਇਹਨੂੰ ਕਹਿੰਦੇ ਨੇ ਰਾਗ ਅਹੀਰੀ ਟੋਡੀ। ਸਾ ਰੇ ਗਾ ਮਾ ਪਾ ਧਾ ਨੀ ਸਾ ਨੀ ਧਾ ਪਾ ਮਾ ਗਾ ਰੇ ਗਾ ਰੇ ਸਾ, ਇਹ ਰਾਗ ਹੈ ਅਹੀਰੀ ਟੋਡੀ। ਸੋ ਆਪਾਂ ਇਹਦੇ ਵਿੱਚ ਬੰਦਸ਼ ਸਿੱਖ ਰਹੇ ਹਾਂ ਜੀ। ਦੇਖੋ ਇੱਥੋਂ ਸ਼ੁਰੂ ਹੋਣੀ ਹੈ, ਵੀਰਾਂ ਨੂੰ ਬੇਨਤੀ ਹੈ ਧਿਆਨ ਨਾਲ ਦੇਖਣਾ। ਨਾਮ ਸਦਾ ਸੁਖਦਾਈ ਹਰ ਕੋ, ਨਾਮ ਸਦਾ ਸੁਖਦਾਈ। ਸਰਗਮ ਹੈ ਸਾ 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 ਰੇ ਸਾ ਨੀ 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 ਧਾ ਪਾ ਧਾ ਪਾ ਮਾ ਮਾ ਪਾ ਨੀ ਨੀ ਸਾ ਰੇ ਗਾ ਰੇ ਰੇ ਸਾ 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 ਨੀ ਧਾ ਨੀ ਸਾ। ਨਾਮ ਸਦਾ ਸੁਖਦਾਈ ਹਰ ਕੋ, ਨਾਮ ਸਦਾ ਸੁਖਦਾਈ। ਉਸ ਤੋਂ ਬਾਅਦ ਜਾ ਕੋ ਸਿਮਰ ਅਜਾਮਲ ਉਥਰਿਓ, ਮਾ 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 ਪਾ ਪਾ ਧਾ ਧਾ ਪਾ ਪਾ ਧਾ ਪਾ ਮਾ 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 ਰੇ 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 ਗਾ ਰੇ ਸਾ ਸਾ। ਜਾ ਕੋ ਸਿਮਰ ਅਜਾਮਲ ਉਥਰਿਓ, ਗਨ ਕਾਹੂੰ ਗਤ ਪਾਈ। ਨਾਮ ਸਦਾ ਨਾਮ ਸਦਾ ਸੁਖਦਾਈ, ਹਰ ਕੋ ਨਾਮ ਸਦਾ ਸੁਖਦਾਈ। ਉਸ ਤੋਂ ਬਾਅਦ ਆਪਾਂ ਅੰਤਰਾ ਕਰਦੇ ਹਾਂ ਜੀ। ਅੰਤਰਾ ਜਿਹੜਾ ਧਾ ਤੋਂ ਸ਼ੁਰੂ ਹੋਣਾ ਹੈ। ਪੰਚਾਲੀ ਕੋ ਰਾਜ ਸਭਾ ਮੈਂ ਰਾਮ ਨਾਮ ਸੁਧ ਆਇ। ਧਾ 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 ਨੀ ਧਾ ਪਾ ਪਾ ਮਾ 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 ਧਾ ਪਾ ਗਾ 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 ਮਾ ਧਾ ਪਾ ਪਾ ਮਾ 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 ਮਾ। ਪੰਚਾਲੀ ਕੋ ਰਾਜ ਸਭਾ ਮੈਂ ਰਾਮ ਨਾਮ ਸੁਧ ਆਇ। ਤਾ ਕੋ ਦੁਖ ਹਰਿਓ ਕਰੁਣਾ ਮੈਂ। ਅੱਗੇ ਸਰਗਮ ਹੈ। ਮਾ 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 ਧਾ ਧਾ ਨੀ ਧਾ ਸਾ ਸਾ ਰੇ ਨੀ ਸਾ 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 ਧਾ ਨੀ ਧਾ ਪਾ ਮਾ। ਤਾ ਕੋ ਦੁਖ ਹਰਿਓ ਕਰੁਣਾ ਮੈਂ ਆਪਣੀ ਪੈਜ ਬਠਾਈ। ਫਿਰ ਦੁਬਾਰਾ, ਆਪਣੀ ਪੈਜ ਬਠਾਈ, ਨਾਮ ਸਦਾ ਸੁਖਦਾਈ, ਹਰਿ ਕੋ ਨਾਮ ਸਦਾ ਸੁਖਦਾਈ। ਸੋ ਇਦਾਂ ਕਰਕੇ ਗਾਇਆ ਜਾਣਾ। ਮੈਂ ਇਹਦੇ ਵਿੱਚ ਇੱਕ ਪੀਸ ਵੀ ਵਜਾਇਆ ਸੀ ਛੋਟਾ ਜਿਹਾ, ਤੁਸੀਂ ਦੇਖਿਆ ਹੋਣਾ। ਉਹ ਪੀਸ ਜਿਹੜਾ ਇਸ ਤਰ੍ਹਾਂ ਵੱਜਿਆ ਸੀ। ਸਰਗਮ ਹੈ। ਮਾ ਧਾ ਨੀ ਰੇ ਸਾ ਨੀ ਸਾ ਧਾ ਨੀ ਧਾ ਮਾ ਧਾ ਨੀ ਰੇ ਸਾ ਸਾ। ਉਸ ਤੋਂ ਬਾਅਦ ਵਾਪਸ ਆਉਣਾ ਜਦੋਂ ਸਾ ਨੀ ਸਾ ਧਾ ਨੀ ਧਾ ਪਾ ਧ ਪਾ ਮ ਪ ਮ ਰੇ ਗਾ ਰੇ ਸਾ ਸਾ।
ਫਿਰ ਉਸ ਤੋਂ ਬਾਅਦ ਅੰਤਰਾ ਸ਼ੁਰੂ ਹੋ ਜਾਣਾ ਜੀ। ਪੀਸ ਲਗਾ ਕੇ ਆਪ ਜੀ ਨੇ ਅੰਤਰਾ ਲਗਾਉਣਾ। ਮੈਂ ਅੰਤਰਾ ਪਹਿਲਾਂ ਦੱਸਿਆ ਕਿਸ ਤਰ੍ਹਾਂ ਵਜਾਉਣਾ। ਸੋ ਹੁਣ ਭੈਣਾਂ ਆਪਣੇ ਆਪਣੇ ਸਕੇਲ ਤੋਂ ਦੇਖ ਲੈਣ। ਆਪ ਜੀ ਦਾ ਜਿਨ੍ਹਾਂ ਦਾ ਸਕੇਲ ਚੌਥਾ ਕਾਲ ਹੈ, ਜੀ ਸ਼ਾਰਪ ਹੈ, ਉਹ ਦੇਖ ਲੈਣ। ਇਹਦੇ ਵਿੱਚ ਰੇ ਗਾ ਕੋਮਲ ਲੱਗਣਾ ਹੈ, ਉਸ ਤੋਂ ਬਾਅਦ ਚ ਨੀ ਕੋਮਲ ਲੱਗਣੀ ਹੈ, ਬਾਕੀ ਸੁਰ ਸ਼ੁੱਧ ਲੱਗਣੇ ਨੇ ਜੀ। ਰਾਗ ਅਹੀਰੀ ਟੋਡੀ ਹੈ। ਦੇਖੋ ਜੀ, ਸਾ ਰੇ ਗਾ ਮਾ ਪਾ ਧਾ ਨੀ ਸਾ ਨੀ ਧਾ ਪਾ ਮਾ ਗਾ ਰੇ ਸਾ। ਹੁਣ ਆਪਾਂ ਸਿੱਖਦੇ ਹਾਂ। ਨਾਮ ਸਦਾ ਸੁਖਦਾਈ ਹਰ ਕੋ, ਨਾਮ ਸਦਾ ਸੁਖਦਾਈ। ਇੱਥੇ ਆਪ ਜੀ ਪੰਚਮ ਰੂਪ, ਜੇ ਆਪ ਜੀ ਨੂੰ ਜ਼ਿਆਦਾ ਨੀਵਾਂ ਲੱਗਦਾ ਇਹ, ਤਾਂ ਆਪ ਜੀ ਪੰਚਮ ਲਗਾ ਕੇ, ਜਿਸ ਤਰ੍ਹਾਂ ਮੈਂ ਹੁਣੇ ਪੰਚਮ ਲਗਾ ਕੇ ਬੋਲਿਆ, ਮਤਲਬ ਕਿ ਆਪ ਜੀ ਡਬਲ ਆਵਾਜ਼ ਵਿੱਚ ਇਹਨੂੰ ਗਾ ਸਕਦੇ ਹੋ। ਨਾਮ ਸਦਾ ਸੁਖਦਾਈ ਹਰ ਕੋ, ਨਾਮ ਸਦਾ ਸੁਖਦਾਈ। ਸਾ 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 ਰੇ ਸਾ ਨੀ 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 ਧਾ ਪਾ ਧਾ ਪਾ ਮਾ ਮਾ ਪਾ ਨੀ ਸਾ ਰੇ ਗਾ ਰੇ ਰੇ ਸਾ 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 ਨੀ ਧਾ ਨੀ ਸਾ। ਉਸ ਤੋਂ ਬਾਅਦ ਚ ਅਸਥਾਈ ਜੋੜ ਹੈ। ਜਾਂ ਕੋ ਸਿਮਰ ਅਜਾਮਲ ਉਥਰਿਓ, ਮਾ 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 ਪਾ ਪਾ ਧਾ ਧਾ ਪਾ ਧਾ ਪਾ ਪਾ ਮਾ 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 ਰੇ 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 ਗਾ ਰੇ ਸਾ ਸਾ। ਜਾਂ ਕੋ ਸਿਮਰ ਅਜਾਮਲ ਉਥਰਿਓ, ਗਨ ਕਾਹੂ ਗਤ ਪਾਈ। ਨਾਮ ਸਦਾ ਸੁਖਦਾਈ ਹਰ ਕੋ, ਨਾਮ ਸਦਾ ਸੁਖਦਾਈ। ਉਸ ਤੋਂ ਬਾਅਦ ਆਪਾਂ ਅੰਤਰੇ ਤੇ ਜਾਈਏ। ਅੰਤਰਾ ਜਿਹੜਾ ਧਾ ਤੋਂ ਸ਼ੁਰੂ ਹੁੰਦਾ ਹੈ ਜੀ। ਪੰਚਾਲੀ ਕੋ ਰਾਜ ਸਭਾ ਮੈਂ, ਰਾਮ ਨਾਮ ਸੁਧ ਆਇ। ਪੰਚਾਲੀ ਕੋ ਰਾਜ ਸਭਾ ਮੈਂ, ਰਾਮ ਨਾਮ ਸੁਧ ਆਇ।
ਤਾ ਕੋ ਦੁਖ ਹਰਿਓ ਕਰੁਣਾ ਮੈਂ, ਤਾ ਕੋ ਦੁਖ ਹਰਿਓ ਕਰੁਣਾ ਮੈਂ, ਆਪਣੀ ਪੈਜ ਬਠਾਈ, ਆਪਣੀ ਪੈਜ ਬਠਾਈ। ਨਾਮ ਸਦਾ ਨਾਮ ਸਦਾ ਸੁਖਦਾਈ ਹਰ ਕੋ, ਨਾਮ ਸਦਾ ਸੁਖਦਾਈ। ਇੱਦਾਂ ਕਰਕੇ ਆਪ ਜੀ ਨੇ ਇਹਨੂੰ ਸਿੱਖ ਲੈਣਾ ਜੀ ਅਤੇ ਰਿਆਜ਼ ਕਰਕੇ ਅਹੀਰੀ ਟੋਡੀ ਦਾ ਇਸ ਸ਼ਬਦ ਨੂੰ ਆਪ ਜੀ ਨੇ ਗਾਇਨ ਕਰਨਾ, ਆਪ ਜੀ ਨੂੰ ਆਨੰਦ ਆਵੇਗਾ। ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਨਾ ਜੇ ਆਪ ਜੀ ਨੂੰ ਵੀਡੀਓ ਪਸੰਦ ਆਈ ਹੋਵੇ। ਅਗਲੀ ਵੀਡੀਓ ਵਿੱਚ ਜਲਦੀ ਮਿਲਦੇ ਹਾਂ। ਗੁਰੂ ਸਾਹਿਬ ਕਿਰਪਾ ਕਰਨ ਸਭ ਨੂੰ ਜੀ, kirtan ਦੀਆਂ ਦਾਤਾਂ ਬਖਸ਼ਿਸ਼ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।